ਸ਼ਰਮ ਪਈ ਨਾਰਾਇਣੈ, ਉਹਨੂੰ ਵੀ ਸ਼ਰਮ ਆ ਜਾਂਦੀ, ਲੱਜਾ ਆ ਜਾਂਦੀ ਆ ਕਿ ਇਹਨੇ ਮੇਰਾ ਦਰਵਾਜ਼ਾ ਛੱਡ ਕੇ ਜਾਣਾ ਨਹੀਂ। ਕਈ ਵਾਰ ਕੋਈ ਮੰਗਤਾ ਆਉਂਦਾ ਹੈ ਨਾ, ਉਹ ਵਾਰ-ਵਾਰ ਦਰਵਾਜ਼ਾ ਖੜਕਾਉਂਦਾ ਤੇ ਅਸੀਂ ਉਹਨੂੰ ਵਾਰ-ਵਾਰ ਝਿੜਕਦੇ ਆ, ਉਹ ਫੇਰ ਖੜਕਾਉਂਦਾ, ਉਹ ਤਰਲੇ ਲਈ ਜਾਂਦਾ ਅਗਲੇ ਬੰਨੇ, ਪਰ ਅਸੀਂ ਵਾਰ-ਵਾਰ ਝਿੜਕਦੇ ਆ। ਫਿਰ ਸਾਡੇ ਮਨ ਦੇ ਅੰਦਰ ਵਹਿਮ ਆ ਜਾਂਦਾ, ਸਾਨੂੰ ਵੀ ਸ਼ਰਮ ਆਉਣ ਲੱਗ ਪੈਂਦੀ ਆ ਵੀ ਤੂੰ ਕਾਹਦਾ ਸੇਠ ਆ, ਤੂੰ ਕਾਹਦਾ ਸ਼ਾਹੂਕਾਰ ਆ, ਤੂੰ ਕਾਹਦਾ ਇਸ ਘਰ ਦਾ ਮਾਲਕ ਆ ਵੀ ਜੇ ਤੂੰ ਇਹਦੀ ਭੁੱਖ ਹੀ ਨਾ ਮਿਟਾ ਸਕਿਆ ਤੇ ਆਉਣ ਲੱਗ ਪੈਂਦੀ ਨਾ ਆਪਣੇ ਆਪ ਤੇ। ਇਸੇ ਤਰੀਕੇ ਦੇ ਨਾਲ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਸ਼ਰਮ ਆਵੇਗੀ ਜਿੱਦਾਂ ਅਸੀਂ ਮੰਗਤੇ ਬਣ ਕੇ, ਸੱਚ ਜਾਣਿਓ ਕੂਕਰ ਬਣ ਕੇ, ਜਿੱਦਣ ਕੂਕਰ ਬਣ ਕੇ ਉਹਦੇ ਦਰਬਾਰ ਤੇ ਕਵਾਂਗੇ ਨਾ ਅਸੀਂ ਤੇਰਾ ਦਰ ਛੱਡ ਕੇ ਜਾਣਾ ਨਹੀਂ, ਲੋਕ ਰੋਟੀਆਂ ਪਾਉਣਗੇ ਅਸੀਂ ਖਾਣੀਆਂ ਨਹੀਂ, ਪਰ ਤੂੰ ਇੱਕ ਵੀ ਟੁਕੜਾ ਰੋਟੀ ਦਾ ਪਾ ਦੇਵੇਂਗਾ, ਸਾਡੀ ਉਹਦੇ ਨਾਲ ਭੁੱਖ ਮਿਟ ਜਾਣੀ ਹੈ। ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਬਦਨ ਪਸਾਰ।